ਮੈਂ ਸੁਣਿਆ ਤੂੰ ਫੌਜ ਦੀ ਨੌਕਰੀ ਛੱਡਤੀ ਸੀ ਪਸ਼ੂਆਂ ਪਿੱਛੇ ਯਾਰ, ਕਿੰਨੇ ਸਾਲ ਕੀਤੀ ਸੀ?
ਫੌਜ ਦੀ ਜਮਾ ਛੱਡੀ ਆ ਬਾਈ। ਮੈਂ ਸੱਤ ਸਾਲ ਲਾ ਕੇ ਆਇਆ ਬਾਈ ਫੌਜ ਚ।
ਸੱਤ ਸਾਲ। ਕਹਤਾ ਵੀ ਕੋਈ ਕਰੋੜ ਵੀ ਕਵੇ ਨਾ ਤੇ ਇਹ ਬਾਈ ਮੱਝ ਤਾਂ ਵੀ ਨਹੀਂ ਦਿੰਦਾ। ਲੋਕ ਜਿਹੜਾ ਬੰਦਾ ਫੌਜ ਦੀ ਨੌਕਰੀ ਛੱਡ ਸਕਦਾ ਇਹਨਾਂ ਪਸ਼ੂਆਂ ਪਿੱਛੇ, ਉਹ ਤੁਹਾਨੂੰ ਯਾਰ ਇਹ ਕਿੱਥੇ ਦੇ ਦੂਗਾ।
ਇੱਥੇ ਬਹਿ ਜਾ।
ਇਹ ਵਾਹ ਬਈ ਵਾਹ, ਓ ਵਾਹ ਬਈ ਵਾਹ
ਆ ਆ ਸੌਂ ਜਾ, ਓਏ ਤੂੰ ਵੀ ਸੌਂ।
ਬਾਈ ਯਾਰ, ਮੈਂ ਨਾ ਕਹਿਣਾ ਵੀ ਯਾਰ ਮੈਂ ਜ਼ਿੰਦਗੀ ਦੀ ਸਭ ਤੋਂ ਸੋਹਣੀ ਵੀਡੀਓ ਬਣਾ ਲਈ ਅੱਜ।
ਹਾਂ, ਸਾਰੀ ਜ਼ਿੰਦਗੀ ਜਿੰਨੇ ਰੱਬ ਨੇ ਇਹਨੂੰ ਸਾਹ ਬਖਸ਼ੇ ਆ, ਜਿੰਨੇ ਮੈਨੂੰ ਬਖਸ਼ੇ ਆ, ਆਪਾਂ ਇਹਨੂੰ ਜਿੰਨੇ ਸਾਹ ਲਊਗੀ ਇਹ ਮੇਰੇ ਘਰੇ ਲਊਗੀ ਬਾਈ ਇਹ।
ਅੱਛਾ, ਇਹ ਤੇਰੇ ਘਰੇ ਲਾਊਗੀ, ਵਾਹ ਬਈ।
ਹਾਂ, ਆਪਾਂ ਇਹਨੂੰ ਵਿੱਚ ਉੱਨੀ ਕਿਲੋ ਵੀਹ ਕਿਲੋ ਇੱਥੇ ਦੁੱਧ ਦਿੰਦੀ ਆ ਇਹ।
ਇਹ ਤੁਸੀਂ ਸੁਣਿਆ ਵੀ ਪਸ਼ੂਆਂ ਪਿੱਛੇ ਕਿਸੇ ਵੀਰ ਨੇ ਫੌਜ ਦੀ ਨੌਕਰੀ ਛੱਡਤੀ ਹੋਵੇ?
ਹਾਂ,
ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਰੌਣਕ ਡੇਅਰੀ ਫਾਰਮ ਕੋਲੇ। ਤਾਂ ਮਿੱਤਰੋ, ਇਸ ਬੰਦੇ ਨੇ ਆਪਦੀ ਸੱਤ ਸਾਲਾਂ ਦੀ ਫੌਜ ਦੀ ਨੌਕਰੀ ਛੱਡਤੀ ਸੀ ਪਸ਼ੂਆਂ ਪਿੱਛੇ, ਕਿਉਂਕਿ ਮਿੱਤਰੋ ਪਸ਼ੂਆਂ ਨਾਲ ਇੰਨਾ ਮੋਹ ਸੀ ਬਾਈ ਦਾ, ਕਹਿੰਦਾ ਵੀ ਮੈਂ ਬਾਪੂ ਹੁਣ ਨਹੀਂ ਰਹਿ ਸਕਦਾ ਪਸ਼ੂਆਂ ਬਿਨਾਂ, ਮੈਂ ਤਾਂ ਨੌਕਰੀ ਛੱਡਣੀ ਮਨਜ਼ੂਰ ਆ, ਮੈਂ ਖੇਤੀ ਕਰ ਲੂੰਗਾ, ਪਰ ਮੈਂ ਪਸ਼ੂਆਂ ਤੋਂ ਬਾਹਰ ਨਹੀਂ ਜਾ ਸਕਦਾ, ਕਿਉਂਕਿ ਇਹੋ ਜਿਹਾ ਕੀੜਾ ਬਾਈ ਨੂੰ ਲੱਗਿਆ ਪਸ਼ੂ ਪਾਲਣ ਦਾ ਤੇ ਪਸ਼ੂ ਸੰਭਾਲਣ ਦਾ। ਅੱਜ ਆਪਾਂ ਮਿੱਤਰੋ ਉਸ ਘਰ ਪਹੁੰਚੇ ਆ, ਪਿੰਡ ਹੈਗਾ ਕੋਟ ਭਾਰਾ ਤੇ ਇੱਥੇ ਵੀਰ ਹੈਗਾ ਰੌਣਕ ਡੇਅਰੀ ਫਾਰਮ, ਜਿਹਦੀ ਮੱਝ ਦਾ ਨਾਂ ਹੀ ਰੌਣਕ ਆ। ਤੇ ਕਹਿੰਦੇ ਆ ਵੀ ਇੱਕ ਲੌਤੀ ਮੱਝ ਲਈ ਸੀ, ਉਸ ਮੱਝ ਤੋਂ ਹੀ ਉਸ ਵੀਰ ਨੇ ਕਈ ਪਸ਼ੂ ਬਣਾ ਲਏ। ਆਜੋ ਅੱਜ ਤੁਹਾਨੂੰ ਉਸ ਵੀਰ ਨਾਲ ਮਿਲਾਉਣੇ ਆ ਤੇ ਉਸ ਦੀ ਹਿਸਟਰੀ ਸੁਣਾਉਣੇ ਆ। ਜਿਹੜੇ ਵੀਰ ਕਹਿੰਦੇ ਨਾ ਵੀ ਪਸ਼ੂ ਰੱਖਣਾ ਕਿਹੜਾ ਕੰਮ ਆ, ਅੱਜ ਇਹ ਵੀਰ ਉਹ ਪਸ਼ੂ ਰੱਖਣ ਦੇ ਫਾਇਦੇ ਦੱਸੂਗਾ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਆਪਾਂ ਪਹੁੰਚੇ ਆ ਰੌਣਕ ਡੇਅਰੀ ਫਾਰਮ ਕੋਲੇ। ਇਹ ਵੀਰ ਦਾ ਘਰ ਆ ਤੇ ਇੱਧਰ ਆ ਵੀਰ ਪਸ਼ੂਆਂ ਦੇ ਵਿੱਚ ਖੇਡਦਾ ਪਿਆ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਕੀ ਵਧੀਆ ਜੀ ਵਧੀਆ। ਪਹਿਲਾਂ ਤਾਂ ਵੀਰ ਜੀ ਸ਼ੁਭ ਨਾਮ ਦੱਸੋ ਜੀ ਆਪਦਾ।
ਸ਼ੁਭ ਨਾਮ ਬਾਈ ਮੇਰਾ ਜਗਮੀਤ ਸਿੰਘ ਆ, ਪਿੰਡ ਆਪਣਾ ਕੋਟਭਾਰਾ ਬਠਿੰਡੇ ਜ਼ਿਲ੍ਹੇ 'ਚ।
ਅੱਛਾ ਜੀ, ਬਠਿੰਡੇ ਜ਼ਿਲ੍ਹੇ 'ਚ।
ਹਾਂ, ਵੈਸੇ ਤਾਂ ਲਗਭਗ ਬਾਈ ਪਸ਼ੂਆਂ ਵਾਲੇ ਵੀਰ ਤਾਂ ਮੈਨੂੰ ਜਾਣਦੇ ਆ, ਆਪਣਾ ਚੈਨਲ ਵੀ ਹੈ ਰੌਣਕ ਡੇਅਰੀ ਫਾਰਮ, ਸੇਲ ਵਾਲੀਆਂ ਮੱਝਾਂ ਮੁੱਝਾਂ ਦੀਆਂ ਮੈਂ ਵੀਡੀਓ ਪਾਉਂਦਾ ਰਹਿਣਾ ਹਨਾ।
ਹਾਂਜੀ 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 ਹਾਂਜੀ।
ਤੇ ਜਿਹੜਾ ਨਾ ਬਾਈ ਮੱਲੀ ਆਪਣਾ ਮੇਰਾ ਬਰੀਡ ਤੇ ਨਸਲ ਤੇ ਕੰਮ ਆ, ਆਪਾਂ ਆਹ ਪੰਜ ਛੇ ਪਸ਼ੂ ਰੱਖੇ ਹੋਏ ਆ।
ਅੱਛਾ ਜੀ, ਅੱਛਾ ਜੀ, ਜਿਹਦੇ ਨਾਂ ਤੇ ਰੌਣਕ ਡੇਅਰੀ ਫਾਰਮ ਆ।
ਆਹ ਆਪਣੀ ਰੌਣਕ ਆ। ਹਾਂ, ਇਹ ਰੌਣਕ ਮੱਝ ਦਾ ਨਾਂ ਬਾਈ ਆਪਣੀ ਦਾ।
ਅੱਛਾ, ਮੈਂ ਸਮਝ ਗਿਆ ਵੀਰ ਕਿਤੇ ਤੇਰਾ ਨਾਂ ਰੌਣਕ ਆ।
ਨਹੀਂ ਨਹੀਂ, ਮੈਨੂੰ ਐ ਬਹੁਤ ਭਰਾ
ਮੈਂ ਨਾ ਵੀਰ ਨੂੰ ਰੌਣਕ ਰੌਣਕ ਕਰੀ ਗਿਆ ਤੇ ਬਾਅਦ ਚ ਜਦੋਂ ਮੈਨੂੰ ਬੜੀ ਸ਼ਰਮ ਆਈ ਜਦੋਂ ਵੀਰ ਨੇ ਆਖਿਆ ਨਹੀਂ ਵੀਰ ਐ ਮੇਰੀ ਮੱਝ ਦਾ ਨਾਂ ਰੌਣਕ ਆ।
ਨਹੀਂ, ਆਪਾਂ ਨੂੰ ਇਹ ਚ ਸ਼ਰਮ ਵਾਲੀ ਨਹੀਂ, ਚਾਹੇ ਤੂੰ ਇਹਦਾ ਨਾਂ ਲੈ ਤਾਂ ਮੇਰਾ ਨਾਂ ਲੈ ਤਾਂ ਆਪਾਂ ਨੂੰ ਇੱਕ ਹੀ ਹੈ ਬਾਈ, ਆਪਾਂ ਨੂੰ ਕੋਈ ਚੱਕਰ ਨਹੀਂ।
ਇਹ ਕੀ ਆ? ਹੈ
ਇਹ ਯਾਰ ਜਮਾ ਆਪਾਂ ਨੂੰ ਨਾ ਬਸ ਤੂੰ ਘਰ ਦੇ ਮਾਂ ਪਿਓ ਦੇ ਬਰਾਬਰ ਸੇਵਾ ਕਰਦਾ ਇਹਦੀ ਮੈਂ ਤੇ ਮੈਂ ਜਮ।
ਨਹੀਂ ਨਹੀਂ ਬਾਈ, ਮਾਂ ਪਿਓ ਨੂੰ ਤੂੰ ਬਾਅਦ ਚ ਰੱਖਦਾ, ਇਹਨੂੰ ਪਹਿਲਾਂ ਰੱਖਦਾ ਤੂੰ
ਹਾਂ, ਇਹ ਆਪਣੀ ਯਾਰ ਬਾਹਲੀ ਲਾਡਾਂ ਵਾਲੀ ਚੀਜ਼ ਆ, ਇਹ ਵਿਚਾਰੀ ਕਹਿਣਾ ਵੀ ਮੰਨਦੀ ਆ, ਜੇ ਇਹਨੂੰ ਬਿਠਾਉਣਾ ਬਹਿ ਜਾਂਦੀ ਆ।
ਬਾਈ। ਅੱਛਾ, ਇਹ ਛੋਟੀ ਰੌਣਕ ਆ।
ਇਹਦੀ ਆ ਮੇਰੀ ਛੋਟੀ ਰੌਣਕ ਆ। ਹਾਂ
ਮੈਂ ਹੈਰਾਨ ਆ ਬਾਈ ਯਾਰ, ਤੇਰੇ ਕੋਲੇ ਆ ਪਹਿਲੀ ਮੱਝ ਸੀ ਜੇ ਤੋਂ ਆ ਸਾਰੇ ਪਸ਼ੂ ਬਣਾਏ ਤੂੰ
ਹਾਂ, ਹਜੇ ਤਾਂ ਬਾਈ ਆਪਾਂ ਇਹਦੇ ਨਾਲ ਤਿੰਨ ਨਗ ਸੇਲ ਵੀ ਕਰਤੇ ਬਾਈ।
ਇਹਦੇ ਇਹ ਇਸ ਮੱਝ ਚੋਂ।
ਹਾਂ, ਇਸ ਮੱਝ ਚੋਂ ਤਿੰਨ ਨਗ ਆਪਾਂ ਇਹਦੇ ਦੋ ਤਾਂ ਕੱਟੇ ਵੇਚਤੇ, ਇੱਕ ਆਪਾਂ ਇਹਦੀ ਝੋਟੀ ਵੇਚਤੀ ਸੀ।
ਅੱਛਾ ਜੀ, ਅੱਛਾ ਜੀ,
ਆਪਣੇ ਐ ਨਹੀਂ ਹੈਗਾ ਵੇਚ ਕੇ ਬਾਅਦ ਚੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿਹਨੂੰ ਕਿਹੜਾ ਪਸ਼ੂ ਦਿੱਤਾ। ਹਜੇ ਵੀ ਉਹ ਤਿੰਨੇ ਬੰਦੇ ਆਪਾਂ ਨੂੰ ਫੋਨ ਕਰਦੇ ਆ ਦਿਨ ਰਾਤ ਵਿਚਾਰੇ ਵੀ ਸਾਨੂੰ ਬਾਈ ਤੂੰ ਇੱਕ ਮੂਰਤਾਂ ਦਿੱਤੀਆਂ, ਚੀਜ਼ਾਂ ਦਿੱਤੀਆਂ ਯਾਰ।
ਅੱਛਾ, ਇਹ ਕਿਹੜੀ ਨਸਲ ਆ ਵੀਰੇ?
ਹਾਂ, ਮੋਹਰਾ ਨਸਲ ਦੀ ਆ ਬਾਈ ਸਾਰੀਆਂ, ਇਹ ਪੰਜੇ ਦੇ ਪੰਜੇ ਮੋਹਰਾ, ਤਿੰਨ ਇਹਦੇ।
ਇਹ ਸਾਰੀਆਂ ਹੀ ਮੋਹਰਾ ਨਸਲ ਆ ਤੁਹਾਡੇ ਕੋਲ? ਐ ਪਿਓਰ ਕਾਲੀਆਂ ਹੀ ਆ, ਕਿਤੇ ਚਿੱਟ ਨਹੀਂ।
ਜਮਾ ਨਾ ਆ ਗਈ ਵੀ। ਹਾਂ, ਚਿੱਟਾਪਣ ਕੋਈ ਨਹੀਂ, ਇੱਕ ਤਾਂ ਹੁੰਦੀਆਂ ਪੂਛਾਂ ਚਿੱਟੀਆਂ, ਮੱਥਿਆਂ 'ਚ ਬੱਲ ਬਈ, ਉਹ ਨਹੀਂ, ਬਾਕੀ ਮੋਹਰਾ ਰੱਖਣ ਵਾਲਿਆਂ ਨੂੰ ਪਤਾ।
ਅੱਛਾ
ਇਹ ਬਈ ਇਹਦਾ ਪਿਓ ਸੀ ਖਲੀ ਤੂਰ ਝੋਟਾ ਸੀ ਬਹੁਤ ਟੌਪ ਦਾ ਜਿਹੜਾ, ਉਹਦੀ ਇਹ ਧੀ ਆ।
ਅੱਛਾ ਜੀ, ਇਹ
ਹਾਂ, ਖਲੀ ਤੂਰ ਝੋਟਾ ਬਹੁਤ ਨਾਮੀ ਝੋਟਾ ਹੋਇਆ ਸੀ, ਆਲ ਇੰਡੀਆ ਚੈਂਪੀਅਨ ਹੀ ਸੀ। ਜਿੰਨਾ ਟਾਈਮ ਉਹ ਜਿਉਂਦਾ ਰਿਹਾ ਉਹਨੂੰ ਚੈਂਪੀਅਨ ਦਾ ਖਿਤਾਬ ਹੀ ਸੀ ਬਈ।
ਅੱਛਾ ਜੀ, ਅੱਛਾ,
ਇਹ ਇਹਦੀ ਗਾਹਾਂ ਆ ਗਈ ਮੰਨ ਕੇ ਦੋਤੀ, ਜਿਵੇਂ ਆਪਾਂ ਕਹਿ ਦਈਏ ਬਾਈ।
ਇਹ ਇਹਦੀ ਦੋਹਤੀ ਆ ਗਈ। ਠੀਕ ਆ ਜੀ।
ਹਾਂ, ਇਹ ਇਹ ਦੋਤੀ ਹੈ ਇਹਦੀ।
ਅੱਛਾ ਜੀ, ਕੁੜੀ ਦੀ ਕੁੜੀ ਆ ਗਈ।
ਇਹਦੀ ਗਾਹਾਂ ਕੁੜੀ ਦੀ ਕੁੜੀ ਆ ਗਈ। ਹਾਂ ਵੀ ਬਾਕੀ ਇਹ ਯਾਰ ਸਿਆਣੀ ਬਹੁਤ ਆ, ਤੁਹਾਨੂੰ ਆਪਾਂ ਵੀਡੀਓ 'ਚ ਬਿਠਾ ਕੇ ਵੀ ਦਿਖਾ ਦਾਂਗੇ। ਮੇਰਾ ਛੋਟਾ ਜਿਹਾ ਬੱਚਾ ਕਈ ਵਾਰੀ।
ਅੱਛਾ, ਪਹਿਲਾਂ ਪਹਿਲਾਂ ਇਹਦਾ ਪਰਿਵਾਰ ਮਾੜਾ ਮਿਲਾ ਦਿਓ, ਉਹ ਵੀ ਇਹਦੀ ਚ ਹੋਈਆਂ ਜੀ।
ਹਾਂ, ਜਿਹੜੀ ਆਹ ਇਹ ਰੌਣਕ ਮੱਝ ਆ ਗਈ, ਇਹਦੀ ਆ ਗਈ ਆਹ ਬਈ, ਇਹਦੀ ਧੀ ਆ।
ਇੱਕ ਆਹ ਤਾਂ ਆ ਗਈ ਰੌਣਕ ਮੱਝ ਆਪਣੀ। ਅੱਛਾ ਜੀ, ਆ ਧੀ, ਇਹ ਧੀ ਆ ਗਈ ਇਹਦੀ। ਠੀਕ ਆ ਜੀ।
ਹਾਂ, ਇਹ ਆ ਗਈ ਇਹਦੀ ਦੂਜੇ ਸੂਏ ਦੀ ਆ।
ਅੱਛਾ ਜੀ,
ਪਹਿਲੇ ਸੂਏ ਦੀ ਆਪਾਂ ਫਾਜ਼ਿਲਕਾ ਜ਼ਿਲ੍ਹੇ ਚ ਆ ਮੁੰਡਾ ਪਰਵਿੰਦਰ, ਉਹਨੂੰ ਵੇਚਤੀ ਸੀ, ਠੀਕ ਆ।
ਉਹਨੂੰ ਵੇਚਤੀ। ਠੀਕ ਆ ਜੀ।
ਹਾਂ, ਇਹਦੀ ਗਾਹਾਂ ਆ ਧੀ ਆ ਗਈ।
ਆਹ ਧੀ ਇਹਦੀ ਆ ਗਈ, ਇਹਦੀ ਧੀ ਆ ਆ ਗਈ।
ਹਾਂ, ਇਹਦੀ ਧੀ ਆ ਗਈ।
ਠੀਕ ਆ।
ਜਿਹੜੀ ਉਹਦੀ ਪਹਿਲੇ ਸੂਏ ਦੀ ਧੀ ਸੀ ਮੰਨ ਕੇ ਕੱਟੀ ਸੀ, ਉਹ ਉਹਦੀ ਆਹ ਆ ਗਈ।
ਹਾਂਜੀ ਹਾਂਜੀ, ਉਹਦੇ ਚ ਆ ਆ ਗਈ। ਠੀਕ ਆ ਜੀ।
ਹਾਂ, ਜਿਹੜੀ ਆ ਮੱਝ ਦਾ ਆਪਣਾ ਆਹ ਪੁੱਤ ਆ ਗਿਆ, ਇਹ ਕਮ ਇਹ ਕਮਾਂਡਰ ਆ, ਇਹ ਆਪਣੇ ਨਾਲ ਰਨਿੰਗ ਰੂਨਿੰਗ ਕਰਨ ਵਧੀਆ ਜਾਂਦਾ।
ਇਹ ਪੋਤਾ ਕਮਾਂਡਰ, ਇਹ ਤੇਰਾ ਖੜਾ ਹੀ ਨਹੀਂ ਛੱਡਦਾ, ਕਹਿੰਦੇ ਵੀ ਨਾਲ ਤੁਰਿਆ ਫਿਰਦਾ ਬਿਨਾਂ ਸੰਗਲ ਤੋਂ ਹੀ ਹੈ,
ਹਾਂ, ਇਹ ਕਹਿੰਦਾ, ਹਾਂ ਇਹ ਕਹਿੰਦਾ ਵੀ ਜੇ ਤੂੰ ਭੱਜੇਗਾ ਮੈਂ ਤੇਰੇ ਨਾਲ ਭੱਜੂ, ਰੇਸਾਂ ਲਾਉਂਦਾ ਵਧੀਆ।
ਰੇਸਾ ਲਾਉਂਦਾ ਵਧੀਆ ਹੈ।
ਜੇ ਆਪਾਂ ਹੁਣ ਵੀ ਇਹਨੂੰ ਦਿਨੇ ਬਈ, ਹੁਣ ਭਾਵੇਂ ਦੀ ਰਾਹ 'ਚ ਲੈ ਚੱਲ, ਮੈਂ ਮੂਹਰੇ ਤੁਰ ਪਊ ਤੇ ਪਿੱਛੇ ਪਿੱਛੇ ਭੱਜੂਗਾ ਯਾਰ।
ਅੱਛਾ, ਪਿੱਛੇ ਪਿੱਛੇ ਭੱਜੂ ਹੈ।
ਹਾਂ, ਕੋਈ ਇਹਨੂੰ ਉਹ ਨਹੀਂ ਹੈਗਾ, ਵਧੀਆ ਭੱਜਦਾ। ਐ ਨਹੀਂ ਵੀ ਇੱਥੋਂ ਲੈ ਗਏ ਘਰ ਨੂੰ ਆ ਜਾਊਗਾ, ਪਿੱਛੇ ਜਾਊ, ਜਿੰਨਾ ਮੈਂ ਤੇਜ਼ ਜਾਊ ਉਨਾ ਪਿੱਛੇ ਇਹ ਤੇਜ਼ ਜਾਊਗਾ।
ਮੈਂ ਨਾ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ ਵੀਰ?
ਨਾ ਨਾ ਯਾਰ, ਗੁੱਸਾ ਕਰ।
ਮੈਂ ਸੁਣਿਆ ਤੂੰ ਫੌਜ ਦੀ ਨੌਕਰੀ ਛੱਡਤੀ ਸੀ ਪਸ਼ੂਆਂ ਪਿੱਛੇ ਯਾਰ।
ਫੌਜ ਦੀ ਜਮਾ ਛੱਡੀ ਆ ਬਾਈ।
ਕਿੰਨੇ ਸਾਲ ਕੀਤੀ ਸੀ?
ਮੈਂ ਸੱਤ ਸਾਲ ਲਾ ਕੇ ਆਇਆ ਬਾਈ ਫੌਜ 'ਚ, ਸਹੀ ਸੱਤ ਸਾਲ।
ਸੱਤ ਸਾਲ।
ਦੋ ਹਜ਼ਾਰ ਤੇਰਾਂ ਦਾ ਮੈਂ ਭਰਤੀ ਸੀ, ਉੱਨੀ ਦੇ ਮੈਂ ਲਾਸਟ 'ਚ ਆ ਗਿਆ ਸੀ ਬਾਈ।
ਅੱਛਾ ਅੱਛਾ,
ਪ੍ਰੋਪਰ ਡਿਸਚਾਰਜ ਦੇ ਕੇ ਵੀ ਮੈਨੂੰ ਇੱਥੇ ਮੇਰਾ ਮਨ ਨਹੀਂ ਮੰਨਦਾ ਵੀ ਮੈਂ ਪਸ਼ੂਆਂ 'ਚ ਹੀ ਰਹਿਣਾ, ਚਾਹੇ ਮੈਨੂੰ ਵੱਧ ਚਾਹੇ ਘੱਟ ਪੈਸੇ, ਆਪਾਂ ਨੂੰ ਕੋਈ ਚੱਕਰ ਨਹੀਂ ਸੀ।
ਯਾਰ ਪੈਸਿਆਂ ਦਾ ਤਾਂ ਲਾਲਚ ਹੀ ਹੈ ਨਹੀਂ ਫਿਰ ਤੈਨੂੰ।
ਹਾਂ, ਲਾਲਚ ਹੀ ਨਹੀਂ ਆਪਾਂ ਨੂੰ ਬਈ, ਵਧੀਆ ਤਨਖਾਹ ਸੀ ਵਾਹਿਗੁਰੂ ਦੀ ਕਿਰਪਾ ਨਾਲ।
ਅੱਛਾ
ਆਪਾਂ ਛੱਡ ਕੇ ਆਏ ਆ ਪ੍ਰੋਪਰ ਲਿਖ ਕੇ ਸੱਤ ਸਾਲ ਕਰਕੇ।
ਅੱਛਾ
ਤਿੰਨ ਸਾਲ ਮੈਂ ਤੇਰੇ ਵਰਗੇ ਫਰੀਦਕੋਟ 'ਚ ਡਿਊਟੀ ਕਰੀ ਬਈ, ਫਿਰ ਤਿੰਨ ਸਾਲ ਮੈਂ ਯੂਪੀ 'ਚ ਵੀ ਰਿਹਾ, ਆਹਾ ਝਾਂਸੀ।
ਅੱਛਾ
ਹਾਂ, ਉਹ ਤੋਂ ਬਾਅਦ ਮੈਂ ਸ਼੍ਰੀਨਗਰ, ਬਸ ਵੀ ਐ ਲਗਭਗ ਫੌਜ ਸਾਰੇ ਏਰੀਏ ਦਿਖਾ ਦਿੰਦੀ ਆ।
ਅੱਛਾ ਅੱਛਾ ਅੱਛਾ
ਹਾਂ, ਚੈਨ ਲੈ ਲਿਆ ਸੀ ਬਾਈ, ਆ ਗਏ ਸੀਗੇ। ਹਾਂ, ਤੇ ਆ ਕੇ ਬਸ ਆਪਾਂ ਬਰੀਡ ਤੇ ਮੋਹਰਾ ਨਸਲ ਦੀਆਂ ਇਹ ਮੱਝਾਂ ਦੇ ਕੰਮ ਆ, ਨਾਲ ਖੇਤੀ ਹੋ ਜਾਂਦੀ ਆ, ਵਧੀਆ ਦਿਲ ਨੂੰ ਸੰਤੁਸ਼ਟੀ ਆ ਯਾਰ।
ਅੱਛਾ,
ਇੱਕ ਤਾਂ ਹੁੰਦੀ ਆ ਸਰਦਾਰੀ ਬਾਈ ਹਨਾ, ਚਿੱਟੇ ਪਾਲੇ, ਕਿਤੇ ਮੋਟਰਸਾਈਕਲ ਚੱਕਿਆ, ਗੱਡੀ ਚੱਕੀ ਇੱਧਰ, ਆਪਾਂ ਨੂੰ ਉਹੋ ਜਿਹਾ ਕੋਈ ਲਾਲਚ ਨਹੀਂ ਬਾਈ ਵੀ ਸਰਦਾਰੀਆਂ ਇਹਨਾਂ 'ਚ ਰਹਿ ਕੇ ਮੇਰੀ ਤਾਂ ਸਰਦਾਰੀ ਆ ਯਾਰ।
ਹਾਂ ਹਾਂ, ਯਾਰ ਇਹਨਾਂ 'ਚ ਰਹਿ ਕੇ ਤੈਨੂੰ ਖੁਸ਼ੀ ਮਿਲਦੀ ਆ।
ਆਪਣਾ ਯਾਰ ਬਾਈ ਇਹਨਾਂ ਨਾਲ ਬਸ ਦਿਲ ਦਾ ਐ ਜਮਾ ਜਿਹੜਾ ਗੂੜਾ ਰਿਸ਼ਤਾ ਨਾ, ਇਹਦੀ ਵਿਚਾਰੀ ਦੀ ਹੁਣ ਕੱਟੀ ਮਰ ਗਈ।
ਉਹ ਤੇਰਾ ਭਲਾ ਜੇ ਸੀ।
ਇਹਨੇ ਨਾ ਕੱਟੀ ਬਾਈ ਬਸ ਕੁਦਰਤੀ ਰੱਬ ਨੂੰ ਲਾ ਲਾ ਕਿਵੇਂ ਜਾਨ ਵੀ ਪੇਟ ਚੋਂ ਆਪਾਂ ਮਰੀ ਕੱਢੀ ਯਾਰ ਇਹਦੇ।
ਕਿਵੇਂ? ਓ ਹੋ ਹੋ ਹੋ,
ਨਹੀਂ ਨਾ ਐ ਹੁੰਦਾ ਪਸ਼ੂ ਕਈ ਵਾਰੀ ਜੇ ਬੱਚਾ ਮਰ ਜੇ ਬਾਈ, ਉਹ ਦੁੱਧ ਤੇ ਆਉਂਦਾ ਨਹੀਂ, ਬਾਅਦ ਚੋਂ ਧਾਰ ਹੀ ਨਹੀਂ ਦਿੰਦੀਆਂ।
ਅੱਛਾ।
ਤੇ ਇਹ ਵਿਚਾਰੀ ਮੈਨੂੰ ਕਟਰੂ ਮੰਨ ਲੈਂਦੀ ਹੈ, ਮੇਰਾ ਮੂੰਹ ਚੱਟਦੀ ਹੈ ਜਦੋਂ ਧਾਰ ਕੱਢਦੇ ਆ, ਆਪਣੇ ਤੇ ਦੁੱਧ ਧਾਰ ਲੈਂਦੀ ਹੈ ਇਹ।
ਉਹ ਤੇਰਾ ਭਲ ਆਪਣੇ ਆਪ ਹੀ।
ਹਾਂ,
ਨਹੀਂ, ਇਹ ਪਹਿਲੀ ਮੱਝ ਵੇਖੀ ਨਹੀਂ ਤਾਂ ਯਾਰ ਛੜੀਆਂ ਮਾਰਦੀਆਂ, ਕਈ ਕੁਛ ਕਰਦੀਆਂ ਹੈ।
ਇਹਦਾ ਮਤਲਬ ਹੀ ਨਹੀਂ ਬਾਈ। ਹੁਣ ਮੈਂ ਪਿੱਛੇ ਚੱਲ ਮੈਨੂੰ ਸਾਰੇ ਜਾਣਦੇ ਆ, ਉਹਨਾਂ ਨੂੰ ਪਤਾ ਵੀ ਰੌਣਕ ਮੱਝ ਕੀ ਆ ਹਨਾ।
ਅੱਛਾ।
ਜਮਾਂ ਵਿਚਾਰੀ ਮੂੰਹ ਚੱਟ ਕੇ, ਨਾ ਕੋਈ ਟੀਕਾ ਨਾ ਉਹ, ਵਧੀਆ ਦੁੱਧ ਲਾ ਲੈਂਦੀ ਆਪਣੇ ਦੀ।
ਤੇ ਵੀਰ ਇੱਕ ਗੱਲ ਮੈਂ ਗੁੱਸਾ ਨਾ ਕਰੀ ਵੀ ਇਹਦਾ ਜੇਕਰ ਇਹ ਆਪਾਂ ਲੈਣੀ ਹੋਵੇ ਜਾਂ ਇਹਦਾ ਕੀ ਮੁੱਲ ਆ, ਕੀ ਪ੍ਰਾਈਸ ਹੈ ਇਹਦਾ?
ਬਾਈ ਆਪਾਂ ਨਾ ਤਾਂ ਪ੍ਰਾਈਜ਼ ਮੈਨੂੰ ਚਾਹੇ ਜੋ ਨਾ ਤਾਂ ਆਪਾਂ ਉਹ ਗੱਲਾਂ ਕਰਕੇ ਹਨਾ ਵੀ ਇੰਨੇ ਜਾਂ ਓਨੇ, ਇਹਦਾ ਕੋਈ ਨਾ ਤਾਂ ਆਪਾਂ ਮੁੱਲ ਨਾ ਹੀ ਇਹ ਵੇਚਣੀ ਆ ਬਾਈ।
ਨਾ ਹੀ ਮੁੱਲ ਆ ਤੇ ਨਾ ਹੀ ਵੇਚਣੀ ਆ।
ਨਾ ਸਾਰੀ ਜ਼ਿੰਦਗੀ ਜਿੰਨੇ ਰੱਬ ਨੇ ਇਹਨੂੰ ਸਾਹ ਬਖਸ਼ੇ ਆ, ਜਿੰਨੇ ਮੈਨੂੰ ਬਖਸ਼ੇ ਆ, ਸਾਡੇ ਚੋਂ ਕੀ ਕਹਿਣਾ ਕੋਈ ਦੋਨਾਂ ਚੋਂ ਇੱਕ ਜਣਾ ਪਹਿਲਾਂ ਉਹ ਹੋ ਗਿਆ ਤਾਂ ਉਹ ਬਾਅਦ ਦੀ ਗੱਲ ਆ।
ਅੱਛਾ। ਹਾਂਜੀ,
ਆਪਾਂ ਇਹਨੂੰ ਜਿੰਨੇ ਸਾਹ ਲਊਗੀ ਇਹ ਮੇਰੇ ਘਰੇ ਲਊਗੀ ਬਾਈ ਇਹ।
ਇਹ ਤੇਰੇ ਘਰੇ ਲਾਊਗੀ। ਵਾਹ ਬਈ ਵਾਹ,
ਹਾਂ, ਆਪਾਂ ਇਹਨੂੰ ਵੇਚਣ ਵਾਲਾ ਕੋਈ ਬਸ ਉਹ ਨਹੀਂ ਹੈਗਾ ਬਾਈ।
ਬਹੁਤ ਤਗੜੀ ਗੱਲ ਕਹਿਤੀ ਯਾਰ, ਇੰਨਾ ਪ੍ਰੇਮ ਯਾਰ, ਸੱਤ ਸਾਲ ਫਿਰ ਤੂੰ ਬਹੁਤ ਔਖੇ ਕੱਢੇ ਫੌਜ ਚ ਹੈ।
ਹਾਂ, ਮੈਂ ਕਿਹਾ ਪੁੱਛਣਾ ਬਈ, ਇਹ ਤਾਂ ਆਪਣੀਆਂ ਯਾਰ ਰੂਹਾਂ ਰੂਹਾਂ ਇਹ ਮੇਰੀਆਂ।
ਤੇ ਮੈਨੂੰ ਇਹ ਦੱਸ ਵੀਰ, ਇਹ ਸਾਰੇ ਪਸ਼ੂ ਕਹਿਣੇ ਚ ਹੀ ਆ ਤੁਹਾਡੇ ਫਿਰ ਹੈ?
ਕਹਿਣੇ ਚ ਹਾਂ ਬਈ, ਇਹ ਜੇ ਆਪਾਂ ਕਹਿ ਦਈਏ ਬਹਿ ਜਾਂਦੀਆਂ ਬਹਿ ਜਾਂਦੀਆਂ ਵਧੀਆ ਇਹ।
ਅੱਛਾ, ਤੇ ਆਵਾਜ਼ ਮਾਰ ਕੇ ਕੋਲੇ ਵੀ ਆ ਜਾਂਦੀਆਂ ਨੇ?
ਹਾਂ, ਆ ਜਾਂਦੇ ਆ। ਹੁਣ ਜੇ ਰਾਹ 'ਚ ਜਾਂਦਾ ਕਈ ਵਾਰੀ ਹਨਾ, ਉਹਦੇ ਗਲ 'ਚ ਆਪਾਂ ਕੋਈ ਰੱਸਾ ਫੜ ਕੇ ਨਹੀਂ ਲੈ ਕੇ ਜਾਂਦੇ ਕਮਾਂਡਰ ਨੂੰ, ਪਿੱਛੇ ਪਿੱਛੇ ਜਾਂਦਾ ਵਧੀਆ, ਨਾਲ ਭੱਜਦਾ ਰਹਿੰਦਾ।
ਹੂੰ। ਅੱਛਾ ਅੱਛਾ।
ਹਾਂ।
ਤੇ ਵੀਰੇ ਮੈਨੂੰ ਇੱਕ ਗੱਲ ਹੋਰ ਦੱਸ ਵੀ ਇਹਦਾ ਦੁੱਧ ਕਿੰਨਾ ਕੁ ਇਸ ਪਸ਼ੂ ਦਾ
ਹੂੰ ਦੁੱਧ ਤਾਂ ਬਾਈ ਇਹ ਉੱਨੀ ਕਿਲੋ ਵੀਹ ਕਿਲੋ ਇੱਥੇ ਦੁੱਧ ਦਿੰਦੀ ਆ ਇਹ।
ਇਹ?
ਹਾਂ,
ਤੇ ਹੁਣ ਤੱਕ ਯਾਨੀ ਕਿ ਪਸ਼ੂ ਵੇਚੇ ਹੀ ਆ, ਮੁੱਲ ਨਹੀਂ ਕੋਈ ਲਿਆ ਅੱਜ ਤੱਕ,
ਮੁੱਲ ਨਹੀਂ ਨਾ ਹੀ ਆਪਾਂ ਲੈਣਾ ਬਗਾਨਾ ਪਸ਼ੂ ਘਰੇ ਬਈ, ਇਹਨਾਂ 'ਚ ਰਚਦਾ ਹੀ ਨਹੀਂ। ਫਿਰ ਇਹ ਉਹਨੂੰ ਮਾਰਦੀਆਂ, ਉਹ ਇਹਨਾਂ ਨੂੰ ਮਾਰਦਾ, ਉਹ ਗੱਲ ਜੀ ਨਹੀਂ ਬਣਦੀ।
ਇਹਨਾਂ ਚ ਰਾਜਦਾ ਹੀ ਨਹੀਂ।
ਬਸ ਆਪਦਾ ਹੀ ਕਾਰੋਬਾਰ ਰੱਖਿਆ।
ਵੀਰ ਮੈਂ ਸੁਣਿਆ ਜਦੋਂ ਇਹ ਮੱਝ ਤੂੰ ਲੈਣ ਗਿਆ ਸੀ ਰੌਣਕ, ਤੇ ਤੁਹਾਡੇ ਨਾਲ ਇੱਕ ਕਹਿੰਦੇ ਦੁਰਘਟਨਾ ਜੀ ਹੋ ਗਈ ਸੀ, ਉਹ ਕੀ ਚੱਕਰ ਬਣ ਗਿਆ ਸੀ ਉਹ?
ਹੂੰ ਹੂੰ ਉਹ ਬਾਈ ਦੇਖ, ਆਪਾਂ ਜਦੋਂ ਇਹ ਜਮਾ ਪਹਿਲੀ ਜਿੱਦੇ ਮੈਂ ਲੈ ਕੇ ਆਉਣਾ, ਲੈਣ ਜਾਣਾ ਮੰਨ ਕੇ, ਮੇਰਾ ਰਸਤੇ 'ਚ ਨਾ ਐਕਸੀਡੈਂਟ ਹੋ ਜਾਂਦਾ ਬਾਈ।
ਅੱਛਾ।
ਗੱਡੀ ਚਲੋ ਉਦੋਂ ਧੁੰਦ ਜੀ ਬਾਹਲੀ, ਆਹ ਮੰਨ ਕੇ ਸਵੇਰ ਦਾ ਹਨੇਰਾ ਜਿਹਾ ਸੀਗਾ, ਉਹ ਨਾ ਟਰੈਕਟਰ 'ਚ ਗੱਡੀ ਲੱਗ ਗਈ, ਚਲੋ ਕਿਸੇ ਦਾ ਵੀ ਕਸੂਰ, ਉਹ ਲੱਗ ਗਈ।
ਅੱਛਾ। ਅੱਛਾ। ਹਾਂ।
ਉੱਥੇ ਆਪਾਂ ਸਵੇਰੇ ਉਹਨੂੰ ਬੰਦੇ ਨੂੰ ਕਿਹਾ ਸੀ ਵੀ ਬਾਈ ਅਸੀਂ ਆਉਂਦੇ ਆ ਤੇਰੇ ਕੋਲੇ, ਮੱਝ ਲੈ ਕੇ ਜਾਣੀ ਅਸੀਂ।
ਅੱਛਾ।
ਤੇ ਸਵੇਰੇ ਸਾਡੇ ਤੋਂ ਜਦੋਂ ਜਾਇਆ ਨਹੀਂ ਗਿਆ ਗੱਡੀ ਬਈ, ਅਸੀਂ ਫਿਰ ਸ਼ਹਿਰ 'ਚ ਉਹ ਕਰੀ ਹਨਾ, ਠੀਕ ਕਰਾਉਣ ਵਾਸਤੇ ਦਿੱਤੀ, ਟਾਈਮ ਲੱਗ ਹੀ ਜਾਂਦਾ।
ਹਾਂ। ਅੱਛਾ।
ਨਹੀਂ ਬੰਦੇ ਨੂੰ ਐਂ ਹੋ ਜਾਂਦਾ ਯਾਰ ਆਪਾਂ ਪਸ਼ੂ ਲਿਆ ਗਾ, ਉਹ ਤਾਂ ਕੜਮਾਂਗਾ, ਉਹ ਤਾਂ ਐਂ ਆ, ਆਪਾਂ ਨਹੀਂ ਲਿਆਉਂਦੇ ਵੀ ਹਨਾ।
ਹਾਂਜੀ। ਅੱਛਾ ਜੀ।
ਆਪਾਂ ਨੂੰ ਐਕਸੀਡੈਂਟ ਹੋਇਆ ਕੋਈ ਚੱਕਰ ਨਹੀਂ, ਆਪਾਂ ਫੇਰ ਵੀ ਇਹਨੂੰ ਜਾ ਕੇ ਲੈ ਕੇ ਆਏ ਔਖੇ ਸੌਖੇ।
ਅੱਛਾ ਜੀ।
ਸਾਨੂੰ ਸ਼ਾਮਾਂ ਪੈ ਗਈਆਂ, ਬੰਦਾ ਉਹ ਕਹਿੰਦਾ ਵੀ ਤੁਸੀਂ ਆਉਂਦੇ ਨਹੀਂ, ਝੂਠ ਮਾਰਦੇ ਹੋ, ਜਿਹੜੇ ਸਵੇਰੇ ਆਉਣਾ ਸੀ ਤੁਹਾਨੂੰ ਸ਼ਾਮ ਹੋ ਗਈ ਹਜੇ ਆਏ ਨਹੀਂ।
ਅੱਛਾ।
ਮੈਂ ਕਿਹਾ ਬਾਈ ਸਾਡਾ ਐਕਸੀਡੈਂਟ ਹੋ ਗਿਆ, ਅਸੀਂ ਆਵਾਂਗੇ ਤੇਰੇ ਕੋਲੇ ਪਹੁੰਚਾਂਗੇ।
ਅੱਛਾ।
ਫਿਰ ਗੱਡੀ ਅਸੀਂ ਸ਼ਹਿਰ ਠੱਲ ਕੇ ਬਈ ਰਿਪੇਅਰ ਕਰਾਉਣ ਵਾਸਤੇ ਮੁੰਡੇ ਨੂੰ ਘਰੋਂ ਸੱਦਿਆ ਮੋਟਰਸਾਈਕਲ ਲੈ ਕੇ ਵੀ ਤੂੰ ਆ ਜਾ, ਆਪਾਂ ਮੱਝ ਲੈ ਕੇ ਆਉਣੀ ਆ।
ਅੱਛਾ।
ਫੇਰ ਅਸੀਂ ਜਾ ਕੇ ਔਖੇ ਸੌਖੇ ਮੱਝ ਲੈ ਕੇ ਆਏ ਬਈ।
ਅੱਛਾ।
ਹਾਂ
ਫਿਰ ਲੈ ਕੇ ਤੇ ਇਹ ਕਈ ਵਾਰ
ਉਦੋਂ ਬਾਅਦ ਇਹਨੇ ਬਸ ਘਰ ਪਰਤਾ ਰੌਣਕ ਨੇ ਰੌਣਕ ਹੀ ਲਾਤੀਆਂ ਯਾਰ।
ਕਈ ਵਾਰ ਐ ਮਨ ਚ ਨਹੀਂ ਆਉਂਦੀ ਯਾਰ, ਇੱਕ ਤਾਂ ਕੜਮੀ ਮੱਝ ਸੀ, ਇਹਨੇ ਐਕਸੀਡੈਂਟ ਕਰਾਤਾ, ਜਮੀ ਮਨ ਚ ਨਹੀਂ ਆਈ?
ਨਾ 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 ਨਾ, ਇਹ ਤਾਂ ਯਾਰ ਇਹ ਤਾਂ ਮੈਂ ਕਹਣਾ ਕੀ ਪਤਾ ਯਾਰ ਕੀ ਅਣਹੋਣੀ ਸੀ ਨਾ, ਕੀ ਪਤਾ ਇਹਨੇ ਬਚਾਤਾ ਹੋਵੇ ਮੈਨੂੰ ਉਹਦੇ ਹੈਂ।
ਬਚਾ ਤਾਂ ਹੋਵੇ, ਸਹੀ ਗੱਲ ਇਹ ਵੀ ਆ।
ਆਪਾਂ ਐ ਸੋਚਣ ਨੂੰ ਵਿਚਾਰੀ ਨੇ ਇਹਨੇ ਕਿਹੜਾ ਯਾਰ ਕੁਛ ਮਾਰਿਆ ਆਪਣੇ ਚ ਲਿਆ ਕੇ। ਹਾਂ,
ਚਲੋ ਵੀਰ, ਗੱਲਾਂ ਤਾਂ ਬਹੁਤ ਹੋ ਗਈਆਂ ਤੇ ਹੁਣ ਆਪਾਂ ਫਿਰ ਵੇਖੀਏ ਬਿਠਾ ਕੇ ਇਹਨੂੰ ਹੈ।
ਬਿਠਾ ਦਈਏ ਫਿਰ ਆਪਾਂ
ਇਹ ਬੱਚਾ ਵੀ ਤੁਹਾਡਾ, ਬੱਚੇ ਦੀ ਵੀ ਆਖੇ ਲੱਗ ਜਾਂਦੀ ਹੈ
ਬੱਚਾ। ਹਾਂ, ਮੇਰਾ ਨਾਲ ਛੋਟਾ ਜਿਹਾ ਬਈ, ਉਹ ਵੀ ਬਿਠਾ ਦਿੰਦਾ।
ਇਹ? ਉਹਨੂੰ ਉਹਦਾ ਪੂਰਾ ਮੋਹ ਪਾਇਆ ਪਸ਼ੂਆਂ 'ਚ।
ਪੂਰਾ ਮੋਹ ਪਾਇਆ, ਬਾਕੀ ਮੇਨ ਤਾਂ ਆਪਣੇ ਨਾਲ ਹੀ ਰਹਿੰਦੀ ਇਹ।
ਅੱਛਾ,
ਹਾਂ, ਬਾਕੀ ਬਹਿ ਬੂ ਤਾਂ ਵਧੀਆ ਜਾਂਦੇ ਬਈ ਆਪਣੇ। ਤੈਨੂੰ ਬਿਠਾ ਕੇ ਦਿਖਾ ਪੂਰਾ ਐ ਜਮਾ ਇਹਨੂੰ ਯਾਰ।
ਐ ਬੁਰਸ਼ ਬਰਸ਼ ਐ ਪੂਰਾ ਮਾਰ ਕੇ ਨਵਾ ਕੇ ਹੈ।
ਹੁਣ ਸਿਆਲ ਆ, ਕਈ ਵਾਰੀ ਨਵਾਏ ਵੀ ਨਹੀਂ ਜਾਂਦੇ, ਮੈਂ ਬੁਰਸ਼ ਨਾਲ ਸਾਫ਼ ਕਰਦਾ ਫਿਰ ਬਈ ਇਹਨਾਂ ਨੂੰ।
ਅੱਛਾ,
ਹਾਂ, ਬਾਕੀ ਤੈਨੂੰ ਆ ਇਧਰੋਂ ਛੋਟੀ ਰੌਣਕ ਤੋਂ ਬਿਠਾ ਕੇ ਫਿਰ ਇਹਨੂੰ ਬਿਠਾ ਦਾਂਗੇ, ਹਨਾ।
ਹਾਂ ਠੀਕ ਆ, ਮਾੜਾ ਮਾ।
ਹਾਂ ਹਾਂ,
ਤੇ ਵੀਰ ਮੈਨੂੰ ਇਹ ਦੱਸ ਵੀ ਜ਼ਮੀਨ ਕਿੰਨੀ ਆਪਣੇ ਕੋਲੇ ਵੈਸੇ?
ਜ਼ਮੀਨ ਮੇਰੇ ਕੋਲੇ ਜਿਹੜਾ ਘਰ ਦਾ ਬਣਦਾ ਅੱਠ ਕੁ ਕਿੱਲੇ ਆ ਬਈ।
ਅੱਠ ਕਿੱਲੇ ਆ, ਫਿਰ ਠੀਕ ਆ।
ਹਾਂ
ਫਿਰ ਫੌਜ ਦਾ ਕੀ ਕਰਨਾ ਸੀ, ਅੱਠ ਕਿੱਲੇ ਜ਼ਮੀਨ ਆ, ਨਾਲ ਪਸ਼ੂ ਆ, ਨਾਲ ਚੈਨਲ ਵੀ ਚੰਗਾ ਖੈਰ ਹੈ ਹੈ ਤੁਹਾਡਾ।
ਹਾਂ ਹਾਂ ਹਾਂ, ਬਸ ਕਿਰਪਾ ਮਾਲਕ ਦੀ।
ਚਲੋ ਵਧੀਆ ਤੁਹਾਨੂੰ ਮਿਲ ਜਾਂਦਾ ਹਨਾ ਪਸ਼ੂ ਪਸ਼ੂ ਤੁਸੀਂ ਹਨਾ, ਹਾਂ ਸੇਲ ਵਾਲੀਆਂ ਤੁਸੀਂ ਵੀਡੀਓ ਪਾਉਣੀ ਹਨਾ।
ਹਾਂ, ਉਹ ਸੇਲ ਵਾਲੀਆਂ ਪਾਉਂਦੇ ਨੇ। ਹਾਂ, ਬਾਕੀ ਤੈਨੂੰ ਆ ਬਿਠਾ ਕੇ ਦਿਖਾਣਾ। ਆਇਆ ਪੁੱਤ, ਬਹਿ ਜਾ ਓਏ, ਬਹਿ ਜਾ ਇੱਥੇ, ਇੱਥੇ ਬਹਿ ਜਾ, ਇੱਥੇ ਬਹਿ ਜਾ, ਆਇਆ ਬਹਿ ਜਾ।
ਲੈ ਵੀ ਮਿੱਤਰੋ, ਕਿਉਂਕਿ ਮੇ ਇਹ
ਹੂੰ, ਕਿ ਮੈਂ ਬੈਠਾ ਇੱਥੇ ਪਹਿਲਾਂ? ਹਾਂ, ਆ ਜਾ, ਹੋ ਜਾ, ਹੋ ਜਾ।
ਵਾਹ ਬਈ ਵਾਹ, ਇਹ ਆ ਪ੍ਰੇਮ ਬਾਈ ਜੀ।
ਹੂੰ, ਬਹਿ ਜਾ ਇੱਥੇ, ਬਹਿ ਜਾ ਇੱਥੇ।
ਇਹ ਇਹ ਵਾਹ ਜੀ ਵਾਹ ਜੀ ਵਾਹ, ਵਾਹ ਬਈ ਵਾਹ,
ਹਾਂ, ਸੌ ਜਾ, ਜਾ ਸੌ ਕੇ ਵੀ ਦਿਖਾ ਦੇ ਫਿਰ ਕਿਵੇਂ ਸੌਣਾ ਹੁੰਦਾ। ਲੱਤਾਂ ਕੱਢ ਲਾ ਦੋਨੇ।
ਸੁੱਖ
ਹਾਂ, ਕੱਢ ਲਾ, ਕੱਢ ਲਾ, ਸੌ ਜਾ, ਸੌ ਜਾ, ਸੌ।
ਵਾਹ, ਆ ਤੇਰਾ ਭਲਾ ਜੀ।
ਹਾਂ, ਵਾਹ, ਆ ਪਿਆਰ ਆ ਬਸ ਆਪਣਾ।
ਹਾਂ, ਆ ਪਿਆਰ ਜਿਹੜਾ ਉੱਥੇ ਮਿਸ ਕਰਦਾ ਰਿਹਾ ਹੈ।
ਹਾਂ, ਬਸ ਇਹਨਾਂ ਦਾ ਆਹ ਪਿਆਰ ਇਹ ਬਈ ਹੋਰ ਕੌਣ ਦੇ ਦੂ ਯਾਰ ਆਪਾਂ ਨੂੰ, ਜਦੋਂ ਬੇਜ਼ਮਾਨ ਆਪਣੀਆਂ ਗੱਲਾਂ ਮੰਨਦੇ ਆ।
ਵਾਹ ਬਈ ਵਾਹ,
ਹੈਂ,
ਵਾਹ ਬਈ ਵਾਹ। ਇਹ ਤਾਂ ਮੇਰੇ ਤੋਂ ਥੋੜਾ ਡਰਦੇ ਆ ਨਾ, ਤਾਂ ਨਹੀਂ ਬਹਿੰਦੇ ਪਏ ਸੀ ਹਨਾ।
ਹਾਂ, ਥੋੜਾ ਜਿਹਾ ਤੇਰੇ ਤੋਂ ਬਈ। ਹਾਂ,
ਮੈਂ ਬਹਿ ਹੀ ਜਾਣਾ ਇੱਥੋਂ ਦੂਰੋਂ ਹੀ ਆਪਾਂ ਕਰ ਲੈਨੇ ਆ।
ਦੂਰ ਹੀ ਬਿਠਾ ਦਾਂਗੇ, ਕੋਈ ਗੱਲ ਨਹੀਂ।
ਵਾਹ ਵੀ ਵਾਹ, ਮੰਨ ਗਏ ਵੀ ਰੌਣਕ।
ਇਹਨੂੰ ਵੀ ਆਪਾਂ ਬਿਠਾ ਕੇ ਦਿਖਾ ਦਿੰਦੇ ਹਾਂ ਰੌਣਕ ਨੂੰ।
ਅੱਛਾ,
ਉਹ ਆਪਣੀ ਛੋਟੀ ਰੌਣਕ ਆ, ਇਹ ਆਪਣੀ ਬਈ ਵੱਡੀ, ਜਿਹੜੇ ਆਪਣਾ ਬਸ ਰੂਹਾਂ ਦਾ।
ਜਿਹੜੀ ਜਿਹੜਾ ਤੁਹਾਡਾ ਜੀਵਨ ਹੀ ਆ ਬਸ।
ਹਾਂ, ਇਹ ਆਪਣਾ ਬਸ।
ਇਹ ਕਿੰਨੀ ਉਮਰ ਹੋ ਗਈ ਹੋਣੀ ਵੀਰ, ਕਿੰਨੇ ਸੂਏ ਹੋ ਗਏ ਹੋਣੇ ਇਹਦੇ?
ਸੂਆ ਇਹ ਐਤਕੀ ਛੇਵਾਂ ਸੂਈ ਸੀ ਬਈ।
ਇਹ ਛੇਵਾਂ ਸੂਈ ਸੀ ਹੈ,
ਹਾਂ, ਤੇ ਬਸ ਤਿੰਨ ਕੁ ਸਾਲਾਂ ਦੀ ਸੂਈ ਸੀ, ਨੌ ਕੁ ਸਾਲਾਂ ਦੀ ਹੈਗੀ ਹੈ।
ਇਹ ਨੌਂ ਸਾਲਾਂ ਦੀ ਹੈਗੀ।
ਹਾਂ
ਤੇ ਬਿਠਾ ਕੇ ਵਿਖਾ ਦੇ ਫਿਰ ਇਹਨੂੰ ਹੈ
ਹਾਂ, ਇਹਨੂੰ ਵੀ ਬਿਠਾ ਦੇ। ਆਇਆ ਪੁੱਤ ਓਏ, ਆ ਲੈ ਬਈ, ਇਹਨੂੰ ਵੀ ਬਿਠਾ ਦਿੰਦੇ।
ਵੀਰ, ਮੱਝ ਨੂੰ ਬਿਠਾਊਗਾ।
ਆਇਆ ਪੁੱਤ ਓਏ,
ਇਹ ਇਹ ਆ ਚੱਕ, ਇਹ ਆ ਪ੍ਰੇਮ ਯਾਰ ਦੱਸ।
ਬਹਿ ਜਾ, ਬਹਿ ਜਾ ਫਿਰ ਇੱਥੇ ਬਹਿ ਜਾ।
ਇਹ ਇਹ ਵਾਹ ਬਈ ਵਾਹ, ਓ ਵਾਹ ਬਈ ਵਾਹ।
ਆ ਆ ਸੌਂ ਜਾ ਇੱਥੇ, ਸੌਂ ਜਾ, ਓਏ ਤੂੰ ਵੀ ਸੌਂ।
ਬਾਈ ਯਾਰ ਮੈਂ ਨਾ ਕਹਿਣਾ ਵੀ ਯਾਰ ਮੈਂ ਜ਼ਿੰਦਗੀ ਦੀ ਸਭ ਤੋਂ ਸੋਹਣੀ ਵੀਡੀਓ ਬਣਾ ਲਈ ਅੱਜ।
ਹਾਂ, ਆ ਲੈ,
ਮੈਂ ਕਹਿੰਦਾ ਮੇਰਾ ਜੀਵਨ ਸਫਲਾ ਹੋ ਗਿਆ, ਇੰਨਾ ਪ੍ਰੇਮ ਪਸ਼ੂਆਂ ਨਾਲ ਯਾਰ ਹੈ।
ਆ ਬਸ ਪਿਆਰ ਆ ਬਈ ਆਪਣਾ।
ਵਾਹ ਜੀ ਵਾਹ, ਵਾਹ ਜੀ ਵਾਹ।
ਕਿਉਂਕਿ ਮਿੱਤਰੋ ਮੈਂ ਕੋਲੇ ਨਹੀਂ ਜਾ ਸਕਦਾ, ਕਿਉਂਕਿ ਪਸ਼ੂ ਨੂੰ ਇੰਜ ਲੱਗਦਾ ਵੀ ਕਿਤੇ ਬੰਦੇ ਨੂੰ ਹਾਨੀ ਪਹੁੰਚਾਉਣ ਆਇਆ ਹੈ ਮਾੜਾ ਜਿਹਾ, ਕਿਉਂਕਿ ਮੈਂ ਉਹ ਫੀਲ ਕਰਨਾ, ਵੇਖ ਲਓ ਤੁਸੀਂ।
ਆ ਜਾ, ਕੋਈ ਗੱਲ ਨਹੀਂ, ਕੋਲੇ ਇੱਧਰ ਦੀ ਆ ਜਾਓ ਤੁਸੀਂ ਮਾੜਾ ਜਿਹਾ। ਹੁਣ ਬਹਿ ਗਈ, ਹੁਣ ਨਹੀਂ ਉਹ ਕਰਦੀ। ਹਾਂ
ਇਹ ਆ ਪ੍ਰੇਮ ਬਾਈ ਜੀ, ਇੰਨਾ ਪ੍ਰੇਮ, ਇਸ ਪ੍ਰੇਮ ਨੂੰ ਬਾਈ ਜੀ ਮੈਂ ਲੱਭਦਾ ਲਵਾਉਂਦਾ ਆਇਆ। ਮੈਂ ਵੀਡੀਓ ਦੇਖੀ ਆ, ਮੈਂ ਕਿਹਾ ਵੀ ਆਖਰਕਾਰ ਇਹ ਬਾਈ ਹੈ ਕਿੱਥੋਂ
ਹਾਂ, ਬਾਈ ਕਹਿੰਦਾ ਯਾਰ ਤੁਸੀਂ ਬਹੁਤ ਟਾਈਮ ਪਹਿਲਾਂ ਤੁਸੀਂ ਫੋਨ ਕਰਿਆ ਸੀ, ਮੇਰਾ ਥੋੜਾ ਰੱਬੀ ਸਬੱਬੀ ਆਪਣੀ ਮੇਲ ਨਹੀਂ ਹੋਈ ਬਾਈ।
ਯਾਰ। ਹਾਂ, ਬਾਈ ਨੇ ਉਦੋਂ ਥੋੜਾ ਜਿਹਾ ਭਾਅ ਜਿਹਾ ਵੀ ਨਹੀਂ ਦਿੱਤਾ ਬਾਈ ਨੂੰ, ਇਹ ਸੀਗਾ ਵੀ ਕਿਹੜਾ ਪਤਾ ਨਹੀਂ, ਕਿਉਂਕਿ ਬਾਈ ਨੂੰ ਫੋਨ ਆਉਂਦੇ ਹੀ ਬੜੇ ਨੇ ਦੱਸ ਹੈ।
ਹਾਂ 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 ਹਾਂ, ਆ ਬਸ ਆ ਪਿਆਰਾ ਮੱਲੀ ਬਾਈ, ਹੋਰ ਦੁਨੀਆ 'ਚ ਕੀ ਹੈ ਯਾਰ ਹਨਾ, ਪੈਸਾ ਪੂਸਾ।
ਹਾਂ, ਉਹ ਵੇਖ ਲਾ ਮੱਝ ਉਹ ਪੈ ਗਈ ਜਿੱਥੇ ਭਾਂ ਆ ਨਾ ਵੀਰ, ਉਹ ਪੈ ਗਈ ਹੈ।
ਹਾਂ ਹਾਂ ਹਾਂ
ਉਹ ਪਿਛਲੇ ਛੋਟੀ ਰੌਣਕ ਤੇ ਵੱਡੀ ਰੌਣਕ ਹੈ, ਇਹ ਰੌਣਕ ਨੇ ਰੌਣਕਾਂ ਲਾ ਛੱਡੀਆਂ ਨੇ ਇਸ ਘਰ ਦੇ ਵਿੱਚ ਬਾਈ ਜੀ।
ਹਾਂ, ਆ ਆਪਣਾ ਬਾਈ ਕਮਾਂਡਰ ਆ, ਬਾਕੀ ਤੈਨੂੰ ਸਾਰਾ ਬਾਈ ਦੱਸਤਾ ਹਨਾ ਆਪਾਂ।
ਹਾਂ,
ਜੇ ਕੋਈ ਹੈਗਾ ਕੋਈ ਸਵਾਲ ਹੋਈ ਵੇ।
ਮੇਰਾ ਯਾਰ ਸਵਾਲ ਮੈਂ ਇਹ ਕਹਿਣਾ ਵੀ ਚੱਲ ਆਹ ਰੌਣਕ ਤਾਂ ਨਹੀਂ ਤੂੰ ਦੇਣੀ, ਵੈਸੇ ਜੇਕਰ ਤੇਰੇ ਕੋਲ ਮੱਝ ਲੈ ਕੇ ਜਾਣੀ ਹੋਵੇ
ਨਾ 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 ਬਾਈ, ਆਪਾਂ ਕੁਛ ਨਹੀਂ ਵੇਚਣਾ ਵੂਚਣਾ ਇਹਨਾਂ ਚੋਂ, ਨਾ ਹੀ ਆਪਾਂ ਸੇਲ ਪਰਚੇਜ ਵਾਲਾ ਕੰਮ ਆ ਇਹ। ਬਸ ਹਜੇ ਤੱਕ
ਇਹਨਾਂ ਚ ਕੋਈ ਕਿਸੇ ਚੋਂ ਵੀ ਕੁਛ ਨਹੀਂ ਦੇਣਾ ਤਾਂ ਗਾਂ ਜਵਾਕ ਵੀ ਨਹੀਂ ਦੇਣਾ।
ਹਜੇ ਕੁਛ ਨਹੀਂ ਕਿਸੇ ਨੂੰ ਦੇਣਾ ਵੀ ਇਹਨਾਂ ਚੋਂ।
ਅੱਛਾ,
ਹਾਂ, ਕਈ ਵਾਰੀ ਮੇਰਾ ਭਰਾ ਕੋਈ ਫੋਨ ਕਰੀ ਜਾਵੇ ਬਾਈ ਸਾਨੂੰ ਕੋਈ ਕੱਟੀ ਦੇ ਦੇ ਹਨਾ, ਆਪਾਂ ਕੋਈ ਵੇਚਣ ਵਾਸਤੇ ਨਹੀਂ ਬਾਈ ਹਨਾ।
ਨਹੀਂ ਦੇਣੀਆਂ ਵੀ ਗਾਂ ਇਹਦਾ ਵਾਧਾ ਵਧਾਉਣਾ ਹੀ ਆ ਹੁਣ।
ਹਾਂ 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 ਦਾ ਹਨਾ ਬਾਈ, ਫੋਕੀਆਂ ਜਿਹੀਆਂ ਫੜਾਂ ਮਾਰਨ ਵਾਲਾ। ਮੈਨੂੰ ਰਾਜਸਥਾਨ ਤੋਂ ਬੰਦਿਆਂ ਦਾ ਫੋਨ ਆਇਆ ਸੀ, ਕਹਿੰਦੇ ਸਾਨੂੰ ਤੂੰ ਐਂ ਦੱਸ ਦੇ ਕਿੰਨੇ ਪੈਸੇ ਲੈਣੇ ਆ, ਸਾਡੇ ਕਹਿਣ ਤੇ ਉਹ ਇਹਦੇ ਟੀਕਾ ਭਰਾ ਦੇ, ਕੱਟਾ ਦੇਵੇ ਚਾਹੇ ਕੱਟੀ ਦੇਵੇ, ਉਹ ਸਾਨੂੰ ਦੇ ਦੀ। ਮੈਂ ਕਿਹਾ ਨਹੀਂ ਬਾਈ, ਆਪਾਂ ਇਹਦਾ ਕੁਝ ਵੀ ਨਹੀਂ ਵੇਚਣਾ, ਆਪਾਂ ਜੋ ਚੀਜ਼ਾਂ ਰੱਖਣੀਆਂ ਘਰੇ ਰੱਖਣੀਆਂ।
ਅੱਛਾ,
ਹਾਂ, ਆਪਾਂ ਵੇਚਣ ਵਾਸਤੇ ਇਹ 'ਚੋਂ ਕੁਝ ਨਹੀਂ ਹੈਗਾ ਬਾਈ। ਆ ਲੈ ਹੁਣ ਤੈਨੂੰ ਕੋਈ ਨਹੀਂ, ਬਸ ਇਹ ਉਪਰਾ ਕਰਦੀ ਆ ਪਈ ਆ ਬਈ।
ਹਾਂ, ਹੌਲੀ ਹੌਲੀ ਹਨਾ।
ਹਾਂ,
ਵਾਹ ਜੀ ਵਾਹ। ਤੇ ਜਿਹੜਾ ਓਰੀਜਨਲ।
ਇੱਕ ਹੋਰ ਬਾਈ, ਮੈਂ ਇਹ ਚ ਐ ਨਹੀਂ ਵੀ ਮੈਂ ਕੱਲਾ ਪਾਲਣਾ, ਆਪਣੇ ਜਿਹੜੀਆਂ ਮੇਰੀ ਮਾਤਾ ਵਰਗੀਆਂ, ਮੇਰੇ ਘਰ ਵਾਲੀ ਵੀ ਵਧੀਆ ਪੜ੍ਹੀ ਬੀਐਡ ਗ੍ਰੈਜੂਏਸ਼ਨ, ਤੇ ਇਹਨਾਂ ਨੂੰ ਆਪਾਂ ਇਹ ਲਾਲਚ ਦਿੱਤਾ, ਬੁੜੀਆਂ ਨੂੰ ਇਹੀ ਲਾਲਚ ਹੁੰਦਾ ਵੀ ਚੱਲ ਲੀੜਾ ਜੋੜਾ ਜੁੱਤੀ ਲਿਆਉਣੀ ਹੁੰਦੀ ਆ ਹਨਾ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਅੱਛਾ
ਮੈਂ ਕਿਹਾ ਜਿੰਨਾ ਇਹ ਦੁੱਧ ਦੇਣਗੀਆਂ ਉਹ ਦੁੱਧ ਦੇ ਪੈਸੇ ਸੋਡੇ ਆ, ਜਿੱਦੇ ਜਿਹੜੀ ਖਲ ਪਾਣੀ ਦਾਲਾ ਪਾਣੀ ਲਿਆਉਣਾ ਇਹਨਾਂ ਦਾ ਬਈ ਉਹ ਮੈਂ ਤੁਹਾਨੂੰ ਦੱਸ ਦੂੰ ਇੰਨੇ ਦਾ ਆ, ਉਹ ਮੈਨੂੰ ਪੈਸੇ ਦੇ ਦਿਆ ਕਰੋ, ਜਿਹੜੀ ਬਚਤ ਆ ਉਹ ਸੋਡੀ ਆ।
ਅੱਛਾ ਅੱਛਾ ਜੀ, ਅੱਛਾ ਅੱਛਾ,
ਸੂਟ ਲਿਆਓ, ਜਿਹੜੇ ਆਪਣੇ ਭਾਂਡਾ ਡਿੰਡਾ, ਬੁੜੀਆਂ ਨੂੰ ਇਹੀ ਲਾਲਚ ਹੁੰਦਾ ਮਾੜਾ ਜਿਹਾ, ਨਾਲੇ ਇਹ ਖੁਸ਼ ਨਾਲੇ ਆਪਾਂ ਖੁਸ਼, ਨਾਲੇ ਆਪਣਾ ਕੰਮ ਹੋਈ ਜਾਂਦਾ।
ਹਾਂ ਹਾਂ, ਵੀ ਨਾਲੇ ਨਾਲੇ ਸੇਵਾ ਕਰ ਲੈਂਦੀਆਂ ਹੈ, ਨਾਲੇ ਇਹਨਾਂ ਦਾ ਮੋਹ ਲੱਗਿਆ ਇਹਨਾਂ ਨਾਲ ਹੈ।
ਹਾਂ, ਨਾਲੇ ਸੇਵਾ।
ਇਹ ਬੱਚਿਆਂ ਨਾਲ ਵੀ ਪੂਰਾ ਹੀ ਪ੍ਰੋਪਰ ਹੀ ਮੋਹ ਇਹਦਾ।
ਹਾਂਜੀ ਹਾਂਜੀ, ਪੂਰਾ ਮੇਰੇ ਬੱਚੇ ਨਾਲ ਛੋਟਾ ਜਿਹਾ ਬਈ, ਲੋਕ ਬ- ਬਥੇਰੇ ਦੇਖਦੇ ਆ ਉਹਨੂੰ, ਇੰਸਟਾ ਤੇ ਮੈਂ ਪਾਉਂਦਾ ਰਹਿੰਦਾ, ਉਹ ਵੀ ਬਿਠਾ ਦਿੰਦਾ।
ਅੱਛਾ ਅੱਛਾ,
ਜਦੋਂ ਇਹ ਬਹਿੰਦੀ ਆ, ਛੋਟਾ ਜਿਹਾ ਬੱਚਾ ਵਿੱਚ ਕਹਿੰਦੇ ਨਾ ਬਈ ਉੱਪਰ ਨਾ ਬੈਠ ਜੇ, ਨਾ ਸਾਈਡ ਤੇ ਹੋ ਜੂਗੀ ਇਹ, ਫਿਰ ਉਧਰ ਬੈਠੂ, ਉੱਪਰ ਨਹੀਂ।
ਹਾਂ, ਉੱਪਰ ਨਹੀਂ ਪਤਾ ਇਹਨੂੰ ਵੀ ਹਨਾ।
ਹਾਂ, ਨਹੀਂ ਤਾਂ ਐ ਹੁੰਦਾ ਪਸ਼ੂ ਛਾਲਾਂ ਮਾਰੀ ਜਾਂਦਾ, ਪਈ ਸੁੱਤੀ ਬਈ।
ਠੀਕ। ਤੇ ਵੈਸੇ ਬਾਈ ਸੰਦ ਸੁੰਦ ਸਦੇੜੇ ਆਪਦੇ ਹੀ ਆ, ਬੁਲਟ ਬਲਟ ਵੀ ਰੱਖਿਆ ਬਾਈ ਨੇ ਹੈ, ਪੂਰਾ ਸ਼ੌਂਕ ਆ ਹੈ।
ਹਾਂ ਹਾਂ, ਉਹ ਤਾਂ ਬਸ, ਹਾਂ ਉਹ ਫੌਜੀਆਂ ਨੂੰ ਮਾੜਾ ਜਿਹਾ ਹੁੰਦਾ ਸ਼ੌਂਕ ਜਿਹਾ, ਫੌਜੀ ਕੋਲੇ ਲਗਭਗ ਬੁਲਟ ਹੋਊਗਾ ਹੀ ਹੋਊਗਾ ਬਈ।
ਆ ਇਹ ਮੇਰੇ ਕਰਕੇ ਥੋੜੀ ਜਿਹੀ ਅਗਰੈਸਿਵ ਹੋ ਜਾਂਦੀ। ਹੁਣ ਕਮਾਂਡਰ ਫਿਰ ਵੇਖੀਏ, ਇਹ ਮੇਰੇ ਮਾਰਦਾ ਤਾਂ ਨਹੀਂ ਮੈਨੂੰ ਕਿਤੇ?
ਹਾਂ, ਨਹੀਂ ਨਹੀਂ, ਮਾਰਦਾ ਤਾਂ ਨਹੀਂ ਹੈਗਾ ਇਹ।
ਹੈਂ,
ਆਏਂ ਆਪਾਂ ਭੱਜ ਨੱਠ ਹੁਣ ਦੁਪਹਿਰਾ ਜਾਂ ਕਈ ਵਾਰੀ ਕੁਛ ਆਉਂਦਾ ਹੁੰਦਾ ਹਨਾ,
ਨਹੀਂ ਇੱਥੇ ਮਾੜਾ ਜਿਹਾ ਤੋਰ ਲਾ ਆਪਦੇ ਪਿੱਛੇ ਪਿੱਛੇ ਜਿਵੇਂ ਕਿਵੇਂ।
ਇੱਥੇ ਪਸ਼ੂਆਂ 'ਚ ਤਾਂ ਛਾਲਾਂ ਹੀ ਮਾਰੂਗਾ ਇਹ।
ਅੱਛਾ,
ਹਾਂ, ਬਾਹਰ ਲੈ ਕੇ ਜਾਣਾ ਉੱਥੇ ਜੇ ਤਾਂ ਭੱਜ ਲੂਗਾ, ਜਾਂ ਤੈਨੂੰ ਮੈਂ ਦਿਖਾ ਦੂੰ, ਵੀਡੀਓ ਦੇ ਦੂੰ ਮੋਚ ਲਾ। ਤੇ ਕਮਾਂਡਰ ਬਾਬੇ ਆ ਦੇ ਓ ਮੇਰਾ ਪੁੱਤ ਆਉਂਦਾ ਨਾ ਭੱਜਿਆ। ਉਹ ਬਸ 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 ਟਾ ਮਾਰਦਾ। ਤੜਕੇ ਤੜਕੇ ਅਸੀਂ ਤੁਰਨ ਜਾਂਦੇ ਹੁੰਨੇ ਆ। ਆਇਆ ਪੁੱਤ ਓਏ, ਮੈਂ ਤਾਂ ਜਾਣਾ ਹੈਗਾ, ਆ ਜਾ ਕਮਾਂਡਰ। ਹਾਂ ਆਉਂਦਾ ਆ ਜਾਂਦਾ ਝੋਟਾ ਸਾਡਾ। ਹਾਂ ਭੱਜ ਕੇ ਆਇਆ ਆਇਆ।
ਇਹ ਉਹ ਕਮਾਂਡਰ ਆ ਜਿਹੜਾ ਕਹੇ ਤੇ ਭੱਜਦਾ ਤੇ ਨਾਲ ਰੇਸਾਂ ਲਾਉਂਦਾ।
ਹਾਂ, ਸੁਬਾਹ ਲੈ ਜਾਂਦੇ, ਸ਼ਾਮ ਨੂੰ ਵੀ ਲੈ ਜਾਂਦੇ, ਹਨੇਰੇ 'ਚ ਵੀ ਤੁਰਿਆ ਜਾਂਦਾ ਨਾਲ ਹੀ।
ਤੇ ਸੁਬਾਹ ਲੈ ਕੇ ਜਾਣਾ ਨਾ ਬਾਈ ਨੂੰ? ਹੈਂ, ਹਨੇਰੇ ਜਾਂ ਨਾਲ ਹੀ ਰਹਿੰਦਾ ਤੁਹਾਡੇ ਹੈ?
ਹਾਂ, ਨਾਲ ਹੀ ਰਹਿੰਦਾ। ਹਾਂ
ਜੇ ਕਿਤੇ ਬਾਹਰ ਅੰਦਰ ਵੀ ਖੇਤ ਵੀ ਜਾਣਾ ਹੋਵੇ ਤਾਂ ਨਾਲ ਲੈ ਜਾਂਦੇ ਹੈ ਬਿਨਾਂ ਰੱਸੇ ਤੋਂ?
ਹਾਂ, ਖੇਤ ਨਹੀਂ ਬਸ, ਖੇਤ ਆਪਣੇ ਦੂਰ ਆ ਬਸ। ਜਦੋਂ ਸਵੇਰੇ ਜਾਂਦਾ ਹਨਾ, ਸ਼ਾਮ ਨੂੰ ਇਹਨੂੰ ਸੈਰ ਕਰਾ ਲਿਆਉਣਾ ਤਿੰਨ ਚਾਰ ਕਿਲੋਮੀਟਰ, ਵਧੀਆ ਇਹ ਜਾਂਦਾ।
ਅੱਛਾ, ਠੀਕ ਹੈ ਬਾਈ।
ਹਾਂ, ਬਾਕੀ ਬੈਠਣੇ ਇਹਨੂੰ ਵੀ ਲਾ ਦਾਂਗੇ ਬਸ ਮਹੀਨੇ ਕੁ ਨੂੰ, ਇਹਦਾ ਹੁਣ ਕਲਾਸਾਂ ਕਰਾਂਗੇ ਸ਼ੁਰੂ ਇਹਦੀਆਂ।
ਹੈਂ।
ਹਾਂ
ਮਿੱਤਰੋ, ਅਸਲੀ ਇਸ਼ਕ ਤਾਂ ਇਹਨੂੰ ਕਹਿੰਦੇ ਆ ਵੀ ਵੀਰ ਨੇ ਆਪਣੀ ਰੌਣਕ ਮੱਝ ਦੀਆਂ ਫੋਟੋਆਂ ਵਿਆਹ ਵੇਲੇ ਆਪਦੀ ਐਲਬਮ ਦੇ ਵਿੱਚ ਲਾਈਆਂ ਸੀ। ਅੱਜ ਤੋਂ ਚਾਰ ਸਾਲ ਪਹਿਲਾਂ ਦੀਆਂ ਇਹ ਫੋਟੋਆਂ ਨੇ। ਇਹ ਉਹੀ ਰੌਣਕ ਮੱਝ ਆ ਜਿਹਦੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ।
ਹਾਂਜੀ ਬਾਈ।
ਲਓ ਵੀ ਮਿੱਤਰੋ, ਵੀਡੀਓ ਨੂੰ ਪ੍ਰੇਮ ਦਿਆ ਜੇ, ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕਿਉਂਕਿ ਇਹੀ ਪ੍ਰੇਮ ਆ ਮੱਝਾਂ ਨਾਲ, ਪਸ਼ੂਆਂ ਨਾਲ। ਤਾਂ ਹੀ ਵੀਰ ਵੀਰ ਕਿੰਨਾ ਕੁ ਦੁੱਧ ਹੋ ਜਾਂਦਾ? ਨਾਲੇ ਲੋਕ ਕਹਿੰਦੇ ਦੁੱਧ ਵਿੱਚ ਫਾਇਦਾ ਨਹੀਂ ਕਿ ਬਚਦਾ ਕੁਛ ਨਹੀਂ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਫਾਇਦਾ ਫੂਦਾ ਤਾਂ ਬਈ ਉਹਨਾਂ ਨੂੰ ਨਹੀਂ ਜਿਹੜੇ ਮੁੱਲ ਲਿਆ ਕੇ ਦੋ ਕਿਲੋ ਲਿਆ ਕੇ ਕਿੱਲੀ ਤੇ ਟੰਗ ਲੈਂਦੇ ਆ, ਕੰਮ ਨਹੀਂ ਕਰਨਾ, ਉਹਨਾਂ ਨੂੰ ਐਂ ਲੱਗਦਾ ਮੁੱਲ ਲਿਆਏ 'ਚ ਹੀ ਫਾਇਦਾ ਹਨਾ।
ਅੱਛਾ, ਹਾਂ,
ਜਿਹਨੇ ਬਈ ਘਰ ਦਾ ਦੁੱਧ ਪੀਣਾ, ਘਰ ਦੀ ਚਾਹ ਲੱਸੀ ਸਾਰਾ ਕੁਝ ਹੋ ਜਾਂਦਾ, ਉਹਨੂੰ ਫਾਇਦਾ ਹੀ ਫਾਇਦਾ।
ਅੱਛਾ,
ਆਪਦਾ ਬਈ ਘਰ ਦਾ ਦੁੱਧ ਹੋ ਜਾਂਦਾ। ਹੁਣ ਨਾਲ ਖੇਤੀ ਦਾ ਵੀ ਜਦੋਂ ਗਰਮੀਆਂ ਝੋਨੇ ਵੇਲੇ ਲਾ ਲਾ ਹਨਾ, ਕਿੰਨੇ ਕਿੰਨੇ ਪੈਸਿਆਂ ਦਾ ਦੁੱਧ ਹੁੰਦਾ ਬਈ, ਪੰਜ ਪੰਜ ਕਿਲੋ ਤਕਰੀਬਨ ਦੁੱਧ ਲੱਗ ਜਾਂਦਾ।
ਹਾਂ ਹਾਂ, ਅੱਛਾ,
ਜੇ ਮੁੱਲ ਲਿਆਉਣਾ ਤਾਂ ਚਾਰ ਸੌ ਦਾ ਤਾਂ ਦੁੱਧ ਆਊ ਘੱਟੋ ਘੱਟ ਬਈ।
ਠੀਕ ਹੈ ਜੀ,
ਠੀਕ ਆ, ਨਾਲੇ ਤਾਂ ਘਰ ਦਾ ਹੋ ਜਾਂਦਾ, ਨਾਲੇ ਆਪਦਾ ਹੁਣ ਦੁੱਧ ਪਾਉਣੇ ਵੀ ਆਪਾਂ ਬਈ।
ਪਾਉਣੇ ਹੀ ਆ।
ਹਾਂ,
ਤੇ ਵੈਸੇ ਟੋਟਲ ਕਿੰਨਾ ਕੁ ਦੁੱਧ ਪਾ ਦਿੰਦੇ ਵੈਸੇ ਆਈਡੀਆ?
ਟੋਟਲ ਜਦੋਂ ਤਾਂ ਇਹ ਹੁਣ ਲਾੜਾ ਐਤਕੀ ਤਾਂ ਚੱਲ ਬੱਚਾ ਮਾੜਾ ਜਿਹਾ ਉਹ ਹੋ ਗਿਆ, ਨਹੀਂ ਤਕਰੀਬਨ ਆਪਾਂ ਜਦੋਂ ਦੋ ਪਸ਼ੂ ਹੁੰਦੇ ਆਪਣੇ ਦੁੱਧ ਵਾਲੀਆਂ ਹਨਾ, ਇਹ ਦੋਨੇ ਮਾਵਾਂ ਧੀਆਂ ਪਿਛਲੇ ਸਾਲ ਸੀਗਾ ਮਹੀਨੇ ਦਾ ਘੱਟੋ ਘੱਟ ਪੱਚੀ ਤੀਹ ਹਜ਼ਾਰ ਦਾ ਦੁੱਧ ਪਾਉਂਦਾ ਸੀ।
ਹਾਂ, ਹੂੰ, ਦੁੱਧ ਪਾ ਦਿੰਦੇ, ਠੀਕ ਹੈ ਵੀਰੇ।
ਹਾਂ
ਵੀ ਪਸ਼ੂਆਂ 'ਚ ਫਾਇਦਾ ਹੈਗਾ।
ਹੈਗਾ ਯਾਰ, ਆਪਾਂ ਨੂੰ ਤਾਂ ਹੈਗਾ ਬਈ, ਜਿਨ੍ਹਾਂ ਨੂੰ ਨਹੀਂ ਹੈਗਾ ਉਹ ਤਾਂ ਚਾਹੇ ਤੂੰ ਕੋਈ ਲੱਖ ਰੁਪਇਆ ਮਹੀਨਾ ਬਚ ਜਾਵੇ, ਉਹਨਾਂ ਨੂੰ ਹੈਗਾ ਵੀ ਨਹੀਂ।
ਮੈਂ ਨਾ ਵੀ ਜੇ ਮੈਨੂੰ ਤਾਂ ਲੱਗਦਾ ਵੀ ਤੁਹਾਨੂੰ ਪੈਸੇ ਬਹੁਤ ਆਫਰ ਕਰਦੇ ਹੋਣੇ ਆ ਲੋਕ ਹਨਾ, ਕੱਟੀ ਦੇ ਦੇ ਸਾਨੂੰ, ਮੱਝ ਦੇ ਦੇ ਸਾਨੂੰ, ਆਹ ਦੇ ਦੇ, ਬਹੁਤ ਆਫਰ ਕਰਦੇ ਨੇ।
ਹਾਂ ਹਾਂ, ਇਹ ਕੱਟੀਆਂ ਵਾਲੇ ਤਾਂ ਆਪਣੇ ਕੋਲੇ ਬਈ ਨਾ ਤਾਂ ਆਪਣੀ ਮੱਝ ਦੀਆਂ ਇੰਨੀਆਂ ਹੈਗੀਆਂ, ਨਾ ਹੀ ਆਪਾਂ ਵੇਚਣੀ ਆ।
ਨਾ ਹੀ ਵੇਚਣੀ ਵੀ ਦੇਣਾ ਨਹੀਂ, ਆਪਦਾ ਹੀ ਘਰੇ ਹੀ ਰੱਖਣਾ ਬਸ।
ਹਾਂ ਦੇਣਾ। ਹਾਂ
ਇਸ ਇਸ ਚਾਰ ਦੀਵਾਰੀ ਤੋਂ ਬਾਹਰ ਨਹੀਂ ਜਾਂਦਾ ਪਸ਼ੂ ਕੋਈ ਵੀ ਹੈ।
ਹਾਂ,
ਤਾਂ ਲਓ ਜੀ, ਬਹੁਤ ਵਧੀਆ ਗੱਲਾਂ ਲੱਗੀਆਂ ਨੇ। ਬਾਕੀ ਬਾਈ ਦਾ ਸਾਂਭ ਸੰਭਾਲ ਦਾ ਤੁਹਾਨੂੰ ਦਿਖਾ ਦਿੱਤਾ, ਫਾਰਮ ਅੰਦਰ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਬਾਈ ਰੱਖਦਾ ਇਹ।
ਬਾਕੀ ਆਹ ਤੁਹਾਨੂੰ ਫਾਰਮ ਦੇਖ ਲਓ ਅੰਦਰੋਂ ਬਾਈ। ਹੂੰ
ਠੀਕ ਹੈ ਕਹਿੰਦੇ ਆ ਪੂਰਾ ਪ੍ਰੋਪਰ ਪੱਖੇ ਪੁੱਖੇ ਉੱਪਰ ਲਾ ਰੱਖੇ ਨੇ। ਹੁਣ ਇਹਨਾਂ ਨੇ ਸਾਫ ਸਫਾਈ ਕੀਤੀ, ਉੱਤੋਂ ਸੁੱਕਣੇ ਪਾ ਛੱਡਿਆ। ਆ ਸਪੈਸ਼ਲ ਮੱਝਾਂ ਵਾਸਤੇ ਮੈਟ ਵਿਛਾ ਰੱਖੇ ਨੇ, ਖੁਰਲੀਆਂ ਬਣਾ ਰੱਖੀਆਂ ਨੇ।
ਹਾਂ, ਇਹ ਵਿੱਚ ਹੁਣ ਬਈ ਐਂ ਵੀ ਪੁੱਛਣਗੇ ਕਿੱਡਾ ਲੰਮਾ ਚੌੜਾ ਹਨਾ। ਇਹ ਚ ਬਈ ਦਸ ਪਸ਼ੂ ਨਾ ਆਰਾਮ ਨਾਲ ਵਧੀਆ ਖੁੱਲੇ ਡੁੱਲੇ ਖੜ ਜਾਂਦੇ ਆ, ਵੱਡੇ ਛੋਟੇ ਹਨਾ।
ਅੱਛਾ, ਦਸ ਪਸ਼ੂ, ਠੀਕ ਆ।
ਹਾਂ, ਇਹ ਜਿਵੇਂ ਹੁਣ ਬਈ ਲੰਬਾ ਤਾਂ ਆ ਗਿਆ ਤੇਤੀ ਫੁੱਟ ਆ ਇਹ।
ਅੱਛਾ,
ਹਾਂ, ਤੇ ਐ ਚੌੜਾ ਆ ਗਿਆ ਬਾਈ ਫੁੱਟ।
ਚੌੜਾ ਬਾਈ ਫੁੱਟ ਆ ਗਿਆ
ਹਾਂ, ਸਿਰਕੀ ਕਾਨੇ ਦੀ ਵਧੀਆ ਪੁਰਾਣੇ ਸਟਾਈਲ ਦੀ ਛੱਤ ਪਾਈ ਆਪਾਂ ਨਾ।
ਵੀ ਨਾ ਬਹੁਤੀ ਗਰਮੀ ਲੱਗਦੀ ਨਾ ਬਹੁਤੀ ਠੰਡ ਲੱਗਦੀ ਹੈ।
ਹਾਂ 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 ਹਾਂ,
ਤੇ ਠੰਡ 'ਚ ਪਸ਼ੂ ਇੱਥੇ ਹੀ ਬੰਨ੍ਹਦੇ ਵੀਰੇ ਕਿ?
ਹੁਣ ਬਈ ਠੰਡ 'ਚ ਇੱਥੇ ਹੁੰਦੇ ਸਾਰੀ ਰਾਤ। ਆਹ ਦੇਖ ਲੈ, ਸਾਰੀਆਂ ਪੱਲੀਆਂ ਪੁੱਲੀਆਂ ਪਾਈਆਂ ਪਈਆਂ, ਆ ਚੱਲ ਹੁਣ ਪੱਖੇ ਤਾਂ ਵੀ ਦਿਨੇ ਸੁੱਕ ਜਾਂਦਾ ਹਨਾ, ਸੁਕਾ ਲੈਂਦੇ ਆ।
ਅੱਛਾ, ਅੱਛਾ ਅੱਛਾ, ਦਿਨੇ ਪੱਖੇ ਛੱਡ ਕੇ ਸੁਕਾ ਲੈਨੇ ਆ।
ਰਾਤ ਨੂੰ ਸਾਰੀ ਰਾਤ ਇੱਥੇ ਹੁੰਦੇ ਆ, ਪੂਰਾ ਵਧੀਆ ਨਿੱਘਾ ਹੁੰਦਾ। ਬਾਹਰੋਂ ਆ ਕੇ ਜੇ ਅੰਦਰ ਖੜਾਂਗੇ ਨਾ, ਐਂ ਲੱਗਦਾ ਵੀ ਹੀਟਰ ਲੱਗੇ ਹੁੰਦੇ ਅੰਦਰ।
ਹੀਟਰ ਲੱਗਿਆ ਹੁੰਦਾ ਹੈ।
ਹਾਂ, ਪਸ਼ੂਆਂ ਦਾ ਨਿਘਿਆਸ ਹੋ ਜਾਂਦਾ ਕੁਛ ਆ।
ਠੀਕ। ਇੱਧਰ ਕਿਵੇਂ ਰੱਖਿਆ? ਕੱਚਾ ਕਿਉਂ ਰੱਖਿਆ ਬਈ?
ਇਹ ਕੱਚਾ ਹੈਗਾ, ਮੰਨ ਲਾ ਬਈ ਜਦੋਂ ਕੋਈ ਆਪਣੀ ਮੱਝ ਜਾਂ ਝੋਟੀ ਸੂੰਦੀ ਆ, ਉਹਦੇ ਵਾਸਤੇ ਇੰਨਾ ਇਹ ਜਗ੍ਹਾ ਕੱਚੀ ਰੱਖੀ ਆ।
ਅੱਛਾ ਅੱਛਾ, ਇੰਨੀ ਜਗ੍ਹਾ ਉਹਦੇ ਵਾਸਤੇ ਕੱਚੀ ਰੱਖ ਲਈ ਸੂਣ ਵਾਸਤੇ ਹੈ।
ਹਾਂ, ਹੁਣ ਜਿਵੇਂ ਆਪਣੇ ਬਾਹਰ ਤਾਂ ਕੱਚਾ ਹੈਗਾ ਹੀ ਆ ਹਨਾ, ਜੇ ਰਾਤ ਨੂੰ ਹੁਣ ਬਈ ਪਸ਼ੂ ਸਿਆਲਾਂ 'ਚ ਸੂੰਦਾ, ਰਾਤ ਨੂੰ ਤਾਂ ਆਪਾਂ ਬਾਹਰ ਬੰਨ ਨਹੀਂ ਸਕਦੇ ਉਹਨੂੰ, ਫਿਰ ਰਾਤ ਨੂੰ ਸਾਰੀ ਰਾਤ ਇੱਥੇ ਹੁੰਦਾ, ਚੰਗੀ ਰੇਤਾ ਸਿੱਟ ਕੇ ਬਸ ਇਹ ਤੇ ਵਧੀਆ ਕੱਚੇ 'ਚ ਸਮਾਉਣੇ ਆ।
ਹੈਗਾ ਹੀ ਹੈਗਾ, ਬੰਨ ਨਹੀਂ ਸਕਦੇ। ਅੱਛਾ ਜੀ,
ਪੱਕੇ 'ਚ ਥੋੜੀ ਤਕਲੀਫ ਆਉਂਦੀ ਆ, ਬੈਠਾ ਨਹੀਂ ਜਾਂਦਾ ਪਸ਼ੂ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਵਧੀਆ ਸੋਚ ਲੱਗੀ ਜੀ।
ਹਾਂ ਹਾਂਜੀ ਹਾਂਜੀ ਬਈ।
ਲਓ ਵੀ ਮਿੱਤਰੋ, ਵੀਡੀਓ ਨੂੰ ਪਿਆਰ ਜ਼ਰੂਰ ਦਿਆ ਜੇ। ਪਿਆਰ ਕਿਉਂ ਦਿਆ ਜੇ? ਕਿਉਂਕਿ ਅੱਜ ਕੱਲ ਪਸ਼ੂ ਯਾਨੀ ਕਿ ਪੰਜਾਬ ਦੇ ਵਿੱਚੋਂ ਘਟਦੇ ਜਾ ਰਹੇ ਨੇ, ਤੇ ਕਿਉਂਕਿ ਦੁੱਧ ਘਟਦਾ ਜਾ ਰਿਹਾ, ਡੁਪਲੀਕੇਟ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ।
ਹੂੰ
ਜੇਕਰ ਡੁਪਲੀਕੇਟ ਦੁੱਧ ਨੂੰ ਰੋਕਣਾ ਤਾਂ ਇੰਨਾ ਇਹੋ ਜਿਹੀਆਂ ਇਹੋ ਜਿਹੇ ਪਸ਼ੂ ਤੁਹਾਨੂੰ ਪਾਲਣੇ ਪੈਣਗੇ, ਸੰਭਾਲਣੇ ਪੈਣਗੇ ਤੇ ਰੌਣਕ ਡੇਅਰੀ ਫਾਰਮ ਵਰਗੇ ਲੋਕਾਂ ਨੂੰ ਸਪੋਰਟ ਕਰਨੀ ਪਊਗੀ। ਕਿਉਂਕਿ ਮਿੱਤਰੋ ਇਹਨਾਂ ਨੇ ਬਰੀਡ ਬਣਾ ਦੇਣੀ ਆਉਣ ਵਾਲੇ ਸਮੇਂ 'ਚ, ਇੱਕ ਹਿਸਾਬ ਦੀ ਆ ਰੌਣਕ ਆਉਣ ਵਾਲੇ ਸਮੇਂ ਦੀ ਇੱਕ ਬਰੀਡ ਆ। ਮੈਂ ਤੁਹਾਨੂੰ ਕਹਿਤਾ ਵੀ ਕੋਈ ਕਰੋੜ ਵੀ ਕਵੇ ਨਾ ਤੇ ਇਹ ਬਾਈ ਮੱਝ ਤਾਂ ਵੀ ਨਹੀਂ ਦਿੰਦਾ। ਲੋਕ ਬਹੁਤ ਪੈਸੇ ਆਫਰ ਕਰਦੇ ਇਹਨਾਂ ਨੂੰ, ਪਰ ਨਹੀਂ, ਕਿਉਂਕਿ ਜਿਹੜਾ ਬੰਦਾ ਫੌਜ ਦੀ ਨੌਕਰੀ ਛੱਡ ਸਕਦਾ ਇਹਨਾਂ ਪਸ਼ੂਆਂ ਪਿੱਛੇ, ਉਹ ਤੁਹਾਨੂੰ ਯਾਰ ਇਹ ਕਿੱਥੇ ਦੇ ਦੂਗਾ। ਇਹ ਕਹਿੰਦਾ ਯਾਰ ਰੱਬ ਨੇ ਮੈਨੂੰ ਬਹੁਤ, ਪਹਿਲੀ ਗੱਲ ਤਾਂ ਇਹ ਬੰਦੇ 'ਚ ਸੰਤੁਸ਼ਟੀ ਬਹੁਤ ਆ।
ਹੂੰ
ਕਹਿੰਦਾ ਮੈਨੂੰ ਰੱਬ ਨੇ ਬਹੁਤ ਦਿੱਤਾ, ਅੱਠ ਕਿੱਲੇ ਮੇਰੇ ਕੋਲ ਜ਼ਮੀਨ ਆ, ਮੇਰੇ ਕੋਲੇ ਪਸ਼ੂ ਆ, ਮੈਂ ਖੇਤੀ ਕਰਦਾ, ਆਪਦੇ ਨਜ਼ਾਰੇ ਲੈਣਾ ਹੈ, ਤੇ ਇਹਦੇ ਉੱਤੇ ਸੰਤੁਸ਼ਟੀ ਹੋਰ ਕੋਈ ਹੋ ਨਹੀਂ ਸਕਦੀ। ਬਾਕੀ ਕਹਿੰਦੇ ਨਾ ਜਿਹਦੇ ਘਰ ਪਸ਼ੂ ਆ ਉਹਦੇ ਵਰਗੀ ਸਰਦਾਰੀ ਨਹੀਂ ਕੋਈ, ਹਨਾ। ਤਾਂ ਹਾਂ, ਦੁੱਧ ਪੁੱਤ ਰੱਬ ਨੇ ਦੋਨੇ ਦੇਤੇ।
ਹੂੰ ਦੁੱਧ ਪੁੱਤ ਰੱਬ ਨੇ ਦੋਨੇ ਦੇ ਤੇ ਆ ਬਸ, ਹੋਰ ਇਹਦੇ ਉੱਤੇ ਦੁਨੀਆ ਚਾਹੀਦਾ ਵੀ ਕੀ ਆ।
ਤਾਂ ਮਿੱਤਰੋ ਚਾਹੀਦਾ ਕੀ ਆ। ਤੇ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂ।
ਮਿਲਦੇ ਆ ਨੈਕਸਟ ਵੀਡੀਓ 'ਚ, ਰੱਬ ਰੱਖਾ।